ਮੋਦੀ ਦੇ ਗੁਜਰਾਤ ਮਾਡਲ ਦਾ ਇੱਕ ਹੋਰ ਨਮੂਨਾ ਅਮਰੀਕਾ ਦੇ ਵਿੱਚ ਦੇਖਿਆ। ਲੂਜ਼ੀਆਨਾ ਦਾ ਵਾਸੀ ਤੇ ਕਾਰੋਬਾਰੀ ਚੰਦਰਕਾਂਤ ਪਟੇਲ ਤੇ ਲੂਜ਼ੀਆਨਾ ਦੇ ਤਿੰਨ ਪੁਲਿਸ ਮੁਖੀ, ਉਹਨਾਂ ਖਿਲਾਫ you visa immigration ਠੱਗੀ ਦੇ ਮਾਮਲੇ ਦੇ ਜਿਹੜੇ ਦੋਸ਼ ਆ ਉਹ ਲਗਾਏ ਜਾ ਚੁੱਕੇ ਆ। ਜਿਹੜਾ ਪਟੇਲ ਆ ਉਹ ਖੁਦ ਆਪ ਯੂ ਵੀਜ਼ੇ ਦਾ ਲਾਭਕਾਰੀ ਆ। ਦੋ ਹਜ਼ਾਰ ਤੇਈ ਚ ਇਹਨੂੰ ਯੂ ਵੀਜ਼ੇ ਜਿਹੜਾ ਉਹ ਮਿਲਿਆ ਸੀਗਾ। ਸੋ ਸਕੀਮ ਇਹਨਾਂ ਨੇ ਇਦਾਂ ਲਾਈ ਹੋਈ ਸੀ, ਇਹਦਾ ਆਪਣਾ ਸਬਵੇ ਦਾ ਸੀਗਾ ਸਟੋਰ ਆ, ਉੱਥੇ ਕੁੱਟਮਾਰ ਕਰਵਾਉਂਦਾ ਸੀ, ਆਰਮਡ ਰੋਬਰੀ ਕਰਵਾਉਂਦਾ ਸੀ ਜੋ ਕਿ ਨਕਲੀ ਹੁੰਦੀ ਸੀ, ਲੋਕਾਂ ਕੋਲ ਪੈਸੇ ਉਗਰਾਉਂਦਾ ਸੀ, ਕਹਿੰਦਾ ਵੀ ਤੁਹਾਨੂੰ ਮੈਂ you visa ਲੈ ਦਿੰਨਾ ਆ। ਤਿੰਨ ਪੁਲਿਸ ਚੀਫ ਵੀ ਜਿਹੜੇ ਇਸ ਦੇ ਨਾਲ ਮਿਲੇ ਹੋਏ ਸੀ, ਕੱਲੇ ਕੱਲੇ ਬੰਦੇ ਦਾ ਪੰਜ ਪੰਜ ਹਜ਼ਾਰ ਡਾਲਰ ਅਫਸਰਾਂ ਨੂੰ ਜਿਹੜਾ ਉਹ ਦਿੰਦਾ ਸੀਗਾ ਨਕਲੀ ਜਿਹੜੇ ਯੂ ਵੀਜ਼ੇ ਦੀਆਂ ਰਿਪੋਰਟਾਂ ਵਗੈਰਾ ਉਹ ਬਣਵਾਉਣ ਨੂੰ। ਤੇ ਹੁਣ ਇਹ ਕੜਿੱਕੀ ਦੇ ਵਿੱਚ ਫਸਿਆ ਆ। ਯੂ ਐਸ ਦੇ ਡਿਪਾਰਟਮੈਂਟ ਆਫ ਜਸਟਿਸ ਦੇ ਦੁਆਰਾ, ਉੱਥੋਂ ਦੀ ਲੋਕਲ ਲਾ ਐਨਫੋਰਸਮੈਂਟ ਨੇ ਤੇ ਫੈਡਰਲ ਲਾ ਐਨਫੋਰਸਮੈਂਟ ਦੇ ਦੁਆਰਾ ਇਨਵੈਸਟੀਗੇਸ਼ਨ ਦੇ ਵਿੱਚ ਪਾਇਆ ਆ। ਸੋ ਕਾਰੋਬਾਰੀ ਚੰਦਰਕਾਂਤ ਪਟੇਲ ਜਿਹੜਾ ਮੋਦੀ ਮਾਡਲ ਲੈ ਕੇ ਜੋ ਇੱਥੇ ਤੁਰਿਆ ਫਿਰਦਾ ਆ, ਉਸਨੇ ਚੰਗਾ ਜਿਹੜਾ ਹੁਣ ਖਲਾਰਾ ਪਾਇਆ ਆ ਤੇ ਇਸ ਦੇ ਵਿੱਚ ਇਹ ਹੁਣ ਅੰਦਰ ਹੋਇਆ ਆ। ਸੱਠ ਤੋਂ ਵੱਧ ਦੋਸ਼ ਇਹਨਾਂ ਸਾਰਿਆਂ ਦੇ ਉੱਤੇ ਮਿਲ ਕੇ ਲਗਾਏ ਜਾ ਚੁੱਕੇ ਆ।